ਤੱਕ ਸਰਵਿਸ ਸਾਡੀ ਹੈ ਜੀ, ਉਹ ਸਾਡੀ ਜ਼ਿੰਮੇਵਾਰੀ ਹੈ। ਦੇਖੋ, ਫਾਰਮਰ ਤੋਂ ਪੈਸੇ ਅਸੀਂ ਲੈਣੇ ਨੇ, ਤਾਂ ਰਿਸਪੌਂਸਿਬਿਲਟੀ ਸਾਡੀ ਬਣਦੀ ਹੈ, ਨਾ ਕਿ ਮੰਨ ਲਓ ਫਿਰ ਕੰਪਨੀ ਦੀ।
ਬਿਲਕੁਲ, ਬਹੁਤ ਵਧੀਆ ਜੀ। ਬਿਲਕੁਲ ਜੀ।
Other spare part life time service ਅਸੀਂ ਦੇਵਾਂਗੇ।
ਜਾਣੀ ਤੁਹਾਡੀ ਗਾਹਾਂ ਕੰਪਨੀ ਸੁਣਵਾਈ ਹੁੰਦੀ ਹੈ ਜੀ?
ਬਿਲਕੁਲ ਜੀ। ਦੇਖੋ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਵਿਦ ਵਿਦ ਪੈਪ ਜੀ ਆਹ ਵਾਲਾ ਵੀਲ ਵਾਲਾ।
ਹਾਂ ਹਾਂਜੀ,
ਜੇ ਨਹੀਂ ਲੈਣਾ ਕਿਸੇ ਨੇ, ਇਕੱਲਾ ਆਹ ਬੂਮ ਲੈਣਾ, ਉਹਦਾ ਹੀ ਫਿਰ
ਉਹ ਬਈ ਬਾਰਾਂ ਹਜ਼ਾਰ ਰੁਪਇਆ ਹੋਰ ਲੈਸ ਹੋ ਜੂਗਾ ਜੀ।
ਦੋਨਾਂ 'ਚ ਬਾਰਾਂ ਬਾਰਾਂ ਹਰ ਘੱਟ ਜੂਗਾ।
ਪਾਣੀ ਵਾਲਾ ਜੀ, ਦੇਖੋ ਜੇ ਤਾਂ ਤੁਸੀਂ ਚਵੱਚੇ ਚੋਂ ਭਰਨਾ, ਕਾਸੇ ਚੋਂ ਵੀ ਭਰਨਾ, ਮੰਨ ਲਓ ਖਾਲ ਚੋਂ ਭਰ ਲਓ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਇਹ ਲੱਗਿਆ ਵਾ ਜੀ, ਇਹ ਆਪਣੇ ਆਪ ਭਰੂਗੀ।
ਇਹ ਆਪਣੇ ਆਪ ਭਰੂਗੀ ਟੈਂਕੀ? ਠੀਕ ਹੈ।
ਠੀਕ ਹੈ, ਇਹਦੇ ਵਿੱਚ ਪਾਣੀ ਵਾਲੀ ਪ੍ਰੈਸ਼ਰ ਵਾਲੀ ਮੋਟਰ ਆ, ਉਹ ਆਪਣੇ ਪ੍ਰੈਸ਼ਰ ਦੇ ਨਾਲ ਇਹ ਅਦਰ ਪਾਣੀ ਨੂੰ ਲੈ ਕੇ ਜਾਊਗੀ।
ਠੀਕ। ਤੁਸੀਂ ਆਪਣੀ ਵੀਡੀਓ ਦੇ ਥਰੂ ਲੈਂਦੇ ਹੋ ਇੰਪਲੀਮੈਂਟ, ਉਸ ਡੀਲਰ ਤੁਹਾਨੂੰ ਪਰੇਸ਼ਾਨ ਕਰਦਾ, ਪ੍ਰੋਡਕਟ ਦੇ ਤੁਹਾਨੂੰ ਤੁਸੀਂ ਪਰੇਸ਼ਾਨ ਹੋ, ਆਪਾਂ ਤੁਹਾਡੇ ਨਾਲ ਹਮੇਸ਼ਾ ਖੜ੍ਹੇ ਆ। ਉਸ ਦਿੱਕਤ ਆਈ ਉਹਦੀ ਵੀਡੀਓ ਵੀ ਪਾਵਾਂਗੇ ਆਪਾਂ, ਪਬਲਿਕ ਵੀ ਕਰਾਂਗੇ, ਤੁਹਾਨੂੰ ਉਹਦੀ ਪ੍ਰੋਬਲਮ ਦਾ ਸੋਲਿਊਸ਼ਨ ਵੀ ਕਰਾ ਕੇ ਦੇਵਾਂਗੇ ਜਿੰਨਾ ਕੁ ਆਪਾਂ ਤੋਂ ਹੋ ਸਕੇਗਾ। ਠੀਕ ਹੈ ਜੀ। ਬਾਕੀ ਇਹ ਵਧੀਆ ਵੀਡੀਓ ਇੱਦਾਂ ਦੀ ਨੀਟ ਐਂਡ ਕਲੀਨ ਦੇਖਣ ਲਈ ਬਿਨਾਂ ਕਿਸੇ ਪ੍ਰਮੋਸ਼ਨ ਤੋਂ ਸਬਸਕ੍ਰਾਈਬ ਕਰ ਲਿਓ ਜੀ ਚੈਨਲ ਨੂੰ ਤੇ ਫੋਲੋ ਕਰ ਲਿਓ। ਅੱਜ ਪਹੁੰਚੇ ਜੀ ਆਪਾਂ ਸਰਹੰਦ ਧਨੋਆ ਸੇਲਸ ਕਾਰਪੋਰੇਸ਼ਨ ਤੇ। ਇਹਦੇ 'ਚ ਹੈਗੇ ਆ ਚਾਰਲੀ ਦੇ ਸਪਰੇਅ ਬੂਮ ਪੰਪ, ਜਿਨ੍ਹਾਂ ਦੀ ਸਬਸਿਡੀ ਨਿਕਲੀ ਆ, ਉਹਨਾਂ ਵਾਸਤੇ ਸਪੈਸ਼ਲ ਆ। ਤੁਸੀਂ ਸਭ ਭਰੀ ਹੋਈ ਆ ਕਿਤੋਂ ਵੀ ਹੈ ਨਾ, ਉਰੇ ਤੋਂ ਲੈ ਸਕਦੇ ਹੋ। ਅਤੇ ਬਾਕੀ ਪ੍ਰਾਈਜ਼ ਵੀ ਦੱਸਾਂਗੇ ਸਾਰਾ, ਚਾਲੀ ਫੁੱਟ ਬੂਮ ਦਾ, ਵੀਹ ਫੁੱਟ ਬੂਮ ਦਾ ਅਤੇ ਰੋਲਰ ਮਸ਼ੀਨ ਦਾ। ਠੀਕ ਆ ਜੀ। ਬਾਕੀ ਜਾਣਕਾਰੀ ਲੈਂਦੇ ਜੀ ਆਪਾਂ ਸਰ ਤੋਂ। ਹਾਂਜੀ, welcome ਆ ਜੀ ਅੱਜ ਦੀ ਵੀਡੀਓ 'ਚ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਕਿੰਨੀ ਆਈ ਹੈ ਜੀ ਅਤੇ ਕਿੰਨੇ, ਕਿਹੜਾ ਮਾਡਲ ਆ, ਕਿਹੜੇ ਕਿਹੜੇ ਮਿਲਦੇ ਆ ਅਤੇ ਕੀ ਬੈਨੀਫਿਟ ਹੈ ਇਹਦਾ?
ਜੇ ਰਹੀ ਗੱਲ ਜੀ ਸਬਸਿਡੀ ਦੀ, ਸਬਸਿਡੀ ਆਉਂਦੀ ਹੈ ਜੀ ਸਮੈਮ ਸਕੀਮ ਦੇ ਅਧੀਨ।
ਜੀ।
ਇਹਦੇ ਵਿੱਚ ਸਮੈਮ ਸਕੀਮ ਦੇ ਵਿੱਚ ਇਹਦੇ ਵਿੱਚ ਬਿਆਲੀ ਤੋਂ ਤਰਤਾਲੀ ਹਜ਼ਾਰ ਰੁਪਈਆ ਸਬਸਿਡੀ ਮਿਲੂਗੀ ਤੁਹਾਨੂੰ, ਜਿਹਦੇ ਵਿੱਚ ਛੇ ਸੌ ਲੀਟਰ ਟੈਂਕੀ ਪਾਸ ਹੋਊਗਾ ਅਤੇ ਚਾਲੀ ਫੁੱਟ ਬੂਮ 'ਚ ਮਿਲ ਜੂਗਾ ਅਤੇ ਵੀਹ ਫੁੱਟ ਬੂਮ 'ਚ ਮਿਲ ਜੂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਸਾਡਾ ਜੀ ਇਹਦੇ ਨਾਲ ਮੰਨ ਲਓ ਜੇ ਗੰਨ ਚਲਾਉਣੀ ਆ ਤੁਸੀਂ, ਗੰਨ ਦਾ ਵੀ ਪਾਈਪ ਨਾਲ ਕਰਨੀ ਹੈ, ਉਹ ਵੀ ਕੰਬੋ ਨਾਲੇ ਹੈ, ਜਿਹਦੇ ਵਿੱਚ ਇਹ ਰੀਲ ਹੋਊਗੀ, ਸੌ ਮੀਟਰ ਪਾਈਪ ਹੋਊਗਾ ਅਤੇ ਓਰੀਜਨਲ ਮੇਡ ਇਨ ਜਰਮਨ ਦੀ ਗੰਨ ਹੋਊਗੀ, ਅਤੇ ਉਹ ਨਾਲ ਤੁਹਾਨੂੰ ਨਾਲ ਹੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ
ਜੇ ਐਕਸਟਰਾ ਮੰਨ ਲਓ ਕਿਸੇ ਕਿਸਾਨ ਵੀਰ ਨੇ ਨਹੀਂ ਲੈਣੀ ਗੰਨ ਅਤੇ ਪਾਈਪ, ਸੌ ਮੀਟਰ ਪਾਈਪ ਨਹੀਂ ਲੈਣਾ, ਗੰਨ ਨਹੀਂ ਲੈਣੀ, ਅਤੇ ਬਾਰਾਂ ਹਜ਼ਾਰ ਰੁਪਈਆ ਉਸ ਦਾ ਹੋਰ ਅਲੱਗ ਤੋਂ ਲੱਗੂਗਾ।
ਜੀ। ਅਤੇ ਇਹਦਾ ਹੁਣ ਜਿਵੇਂ ਪੰਪ ਵਗੈਰਾ ਕਿੰਨੇ ਨੰਬਰ ਦਾ, ਕਿਹੜਾ ਪੰਪ ਲਾਉਂਦੀ ਹੈ ਜੀ ਕੰਪਨੀ, ਉਹਦੇ ਬਾਰੇ ਦੱਸੋ।
ਜਿਹੜਾ
ਫਿਲਟਰ ਸਿਸਟਮ ਕੀ ਆ, ਕਿਉਂਕਿ ਆਪਾਂ ਨੂੰ ਗੰਦੇ ਨਾਲੇ ਵਗੈਰਾ ਚੋਂ ਜਾਂ ਚਵੱਚੇ ਵਗੈਰਾ ਚੋਂ ਹੈ ਨਾ ਪਾਣੀ ਚੱਕਣਾ ਪੈਂਦਾ, ਉਹਦਾ ਸਿਸਟਮ ਕਿਵੇਂ ਰਹੂਗਾ ਉਹ ਦੱਸੋ ਜੀ।
ਦੇਖੋ ਉਹਦੇ ਲਈ ਜੀ ਮੰਨ ਲਓ ਇਹਦੇ ਵਿੱਚ ਤਕਰੀਬਨ ਤਿੰਨ ਫਿਲਟਰ ਨੇ ਜੀ। ਮੰਨ ਲਓ ਜਿਹੜਾ ਪੰਪ ਹੈ ਜੀ ਇਹਦਾ, ਆ ਜਾਓ ਇੱਧਰ ਨੂੰ ਦਿਖਾਉਂਦੇ ਜੀ।
ਠੀਕ ਹੈ ਜੀ।
ਪੰਪ ਹੈਗਾ ਇਹਦਾ ਪਝੱਤਰ ਨੰਬਰ, ਅਤੇ ਮੰਨ ਲਓ ਜਿਹੜਾ ਇਹਦੇ ਮੰਨ ਲਓ ਆਹ ਬਾਲ ਲੱਗਿਆ ਅਲੱਗ ਤੋਂ, ਇਹ ਬੂਮ ਦਾ ਬਾਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਮੰਨ ਲਓ ਇਹਨੂੰ ਤੁਸੀਂ ਬੂਮ ਤਿੰਨ ਪਾਰਟੀਸ਼ਨ ਚ ਹੈ ਜੀ, ਇੱਕ ਸਾਈਡ ਲਾਸਟ ਦੇ ਵਿੱਚ ਕਈ ਵਾਰ ਖੇਤ ਵੱਧ ਘੱਟ ਜਾਂਦਾ, ਉਹਦੇ ਅਕੋਰਡਿੰਗ ਇੱਕ ਪਾਸੇ ਦਾ ਤੁਸੀਂ ਮੰਨ ਲਓ ਬੂਮ ਵੀ ਬੰਦ ਕਰ ਸਕਦੇ ਹੋ, ਸੈਂਟਰ ਵਾਲਾ ਉਸ ਤੋਂ ਅਗਲਾ।
ਜੀ। ਤਿੰਨ, ਮਤਲਬ ਤਿੰਨ ਪੋਜੀਸ਼ਨਾਂ ਮਿਲ ਜਾਣੀ ਆਪਾਂ ਨੂੰ।
ਤਿੰਨ ਪਾਰਟੀਸ਼ਨ ਨੇ, ਹਾਂ ਤਿੰਨ ਮਿਲ ਜਾਣ, ਇਹ ਨਹੀਂ ਡਬਲ ਸਪਰੇਅ ਨਹੀਂ ਹੋਊਗੀ।
ਠੀਕ ਹੈ, ਠੀਕ ਹੈ ਜੀ।
ਰਹੀ ਗੱਲ ਜੀ ਦੂਜੀ, ਮੰਨ ਲਓ ਜੇ ਤੁਸੀਂ ਬੂਮ 'ਚ ਇਕੱਲੀ ਗੰਨ ਚਲਾਉਣੀ ਆ, ਆਹ ਸਪਲਾਈ ਦਿੱਤੀ ਵੀ ਆ ਸਾਡੀ ਇੱਧਰੋਂ, ਉਹ ਮੰਨ ਲਓ ਉੱਧਰੋਂ ਤੁਸੀਂ ਬੂਮ ਇਕੱਲੀ ਗੰਨ ਚਲਾਉਣੀ ਆ, ਆਹ ਸਪਲਾਈ ਉਹਦੇ ਨਾਲ ਜਾ ਕੇ ਆਹ ਪੰਪ ਦੀ ਆ, ਇਸ ਸਪਲਾਈ ਨਾਲ ਲਾ ਦੇਣੀ ਆ, ਫਿਰ ਇਕੱਲੀ ਮੰਨ ਲਓ ਗੰਨ ਚੱਲੂਗੀ, ਫਿਰ ਬੂਮ ਰੁਕ ਜੂਗਾ, ਕੋਈ ਖੋਲਣਾ ਨਹੀਂ, ਕੁਝ ਨਹੀਂ ਕਰਨਾ, ਸਿਰਫ ਇੱਕ ਆਹ ਪਾਈਪ ਚੇਂਜ ਕਰਨੀ ਹੈ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਅਦਰ ਪੰਪਾਂ ਦੇ ਵਿੱਚ ਕੀ ਹੁੰਦਾ, ਸਾਰੀ ਸਪਲਾਈ ਇਕੱਲੀ ਇਸ ਪੰਪ ਤੋਂ ਹੁੰਦੀ ਹੈ।
ਠੀਕ ਹੈ।
ਆਪਾਂ ਸਪਲਾਈ ਦਿੱਤੀ ਹੈ ਜੀ ਕੰਪਨੀ ਨੇ ਇਸ ਤੋਂ ਅਲੱਗ ਤੋਂ, ਮੰਨ ਲਓ ਇਹਦੇ ਉੱਪਰ ਲੋਡ ਨਹੀਂ ਪੈਂਦਾ, ਉਹਦੀ ਅਲੱਗ ਆ ਸਪਲਾਈ, ਉਹਦੀ ਅਲੱਗ ਆ।
ਠੀਕ ਹੈ ਜੀ।
ਨਹੀਂ, ਇੱਕੋ ਬਾਲ ਦੇ ਵਿੱਚ ਸਾਰਾ ਕੁਝ ਹੁੰਦਾ ਅਦਰ ਪੰਪਾਂ 'ਚ, ਇਹਦੇ ਡਬਲ ਬਾਲ ਆ।
ਹੂੰ। ਪਾਣੀ ਭਰਨ ਦਾ ਸਿਸਟਮ ਕਿਵੇਂ ਰਹੂਗਾ ਜੀ?
ਜਿਹੜਾ ਪਾਣੀ ਵਾਲਾ ਜੀ, ਦੇਖੋ ਜੇ ਤਾਂ ਤੁਸੀਂ ਚਵੱਚੇ ਚੋਂ ਭਰਨਾ, ਕਾਸੇ ਚੋਂ ਵੀ ਭਰਨਾ, ਮੰਨ ਲਓ ਖਾਲ ਚੋਂ ਭਰ ਲਓ, ਕੋਈ ਦਿੱਕਤ ਨਹੀਂ, ਇਹ ਲੱਗਿਆ ਵਾ ਜੀ, ਇਹ ਆਪਣੇ ਆਪ ਭਰੂਗੀ।
ਠੀਕ ਹੈ ਜੀ। ਇਹ ਆਪਣੇ ਆਪ ਭਰੂਗੀ ਟੈਂਕੀ? ਠੀਕ ਹੈ।
ਠੀਕ ਹੈ, ਇਹਦੇ ਵਿੱਚ ਪਾਣੀ ਵਾਲੀ ਪ੍ਰੈਸ਼ਰ ਵਾਲੀ ਮੋਟਰ ਆ, ਉਹ ਆਪਣੇ ਪ੍ਰੈਸ਼ਰ ਦੇ ਨਾਲ ਇਹ ਅਦਰ ਪਾਣੀ ਨੂੰ ਲੈ ਕੇ ਜਾਊਗੀ।
ਠੀਕ ਹੈ।
ਇੱਥੋਂ ਪਾਣੀ ਫਿਲਟਰ ਹੋ ਕੇ ਜਾਊਗਾ ਜੀ, ਮੰਨ ਲਓ ਉੱਧਰ ਆਊਗਾ, ਉਹ ਥੱਲੇ ਫਿਲਟਰ ਲੱਗਿਆ ਵਾ।
ਓਕੇ
ਇੱਥੋਂ ਪਾਣੀ ਫਿਲਟਰ ਹੋ ਕੇ ਜੀ, ਆਹ ਇੱਕ ਫਿਲਟਰ ਹੋਰ ਆ ਥੱਲੇ, ਮੰਨ ਲਓ ਵੀ ਕਚਰੇ ਦੀ ਤਾਂ ਕੋਈ ਮਤਲਬ ਹੀ ਨਹੀਂ ਜੀ, ਇੱਥੇ ਆ ਗਿਆ, ਇੱਥੋਂ ਸਪਲਾਈ ਪੰਪ 'ਚ ਆ ਗਈ ਜੀ।
ਜੀ। ਹੂੰ। ਠੀਕ ਹੈ। ਠੀਕ ਹੈ ਜੀ।
ਇੱਥੋਂ ਸਪਲਾਈ ਆਉਣ ਤੋਂ ਬਾਅਦ ਹੁਣ ਨਿਊਜ਼ਲਾਂ 'ਚ ਜਾਊਗੀ।
ਠੀਕ ਹੈ
ਆ ਜਾਓ, ਮੈਂ ਤੁਹਾਨੂੰ ਨਿਊਜ਼ਲ ਦਿਖਾਉਣਾ ਜੀ। ਮੰਨ ਲਓ ਆਹ ਨਿਊਜ਼ਲ ਆ ਗਈ,
ਜੀ।
ਇਹ ਨਿਊਜ਼ਲ ਮੰਨ ਲਓ ਲੈਕਲਰ ਦੀ ਹੈ, ਬਹੁਤੀ ਮੰਨ ਲਓ ਕੋਸਟਲੀ ਜ਼ਰੂਰ ਨੇ, ਪਰ ਕੁਆਲਿਟੀ ਹੈ ਜਿਹੜੀ ਲਾਈਫ ਟਾਈਮ ਦੀ ਹੈ।
ਠੀਕ ਹੈ ਜੀ।
ਇਹਨੂੰ ਐਂ ਖੋਲ੍ਹਣਾ, ਆਹ ਦੇਖੋ ਖੁੱਲ੍ਹ ਗਈ ਨਾ ਜੀ, ਆਹ ਲੱਗੀ ਵੀ ਆ।
ਠੀਕ ਹੈ ਜੀ।
ਮੰਨ ਲਓ ਇਹਦਾ ਪਾਰਟ ਵੀ ਆ ਅਲੱਗ-ਅਲੱਗ, ਸਾਰਾ ਕੁਝ ਕੱਲਾ ਕੱਲਾ ਮਿਲ ਜਾਂਦਾ।
ਠੀਕ ਹੈ।
ਆਹ ਚੀਜ਼ ਆ ਵਾਈਟ ਜੀ, ਇਹ ਵੀ ਅਲੱਗ ਮਿਲ ਜੂ। ਜਿਹੜਾ ਕਚਰਾ ਜੀ ਆ ਦੇਖੋ ਹੁਣ ਅੱਗੇ ਜਾ ਕੇ ਇਹਦੇ ਵਿੱਚ ਫੇਰ ਫਿਲਟਰ ਆ।
ਠੀਕ ਹੈ।
ਅਦਰ ਤੁਹਾਨੂੰ ਦੇਸੀ ਨਿਊਜ਼ਲਾਂ ਮਿਲਣਗੀਆਂ, ਸਿਰਫ ਸਿੱਧੀਆਂ ਜਾ ਕੇ ਨਾ ਮੰਨ ਲਓ ਪ੍ਰੈਸ਼ਰ ਕਰ ਦਿੰਦੀਆਂ
ਠੀਕ ਹੈ, ਠੀਕ ਹੈ ਜੀ।
ਆ। ਮੰਨ ਲਓ ਆ ਫੇਰ ਫਿਲਟਰ ਆ, ਮੰਨ ਲਓ ਹਾਂ ਸਪੇਅਰ ਪਾਰਟ ਆਪਣੇ ਕੋਲੋਂ ਮਿਲੂਗਾ, ਸਰਵਿਸ ਅਸੀਂ ਦੇਣੀ ਆ ਪੰਪ ਦੀ, ਮੰਨ ਲਓ ਜੋ ਵੀ ਸਰਵਿਸ ਆ A to Z।
ਓਕੇ, ਜਾਣੀ ਜੇ ਕੱਲ੍ਹ ਨੂੰ ਖਰਾਬ ਹੁੰਦੀ, ਸਾਰਾ ਕੱਲਾ ਕੱਲਾ ਸਪੇਅਰ ਪਾਰਟ ਮਿਲ ਜੂ ਆਪਾਂ ਨੂੰ। ਠੀਕ ਹੈ ਜੀ। ਠੀਕ ਹੈ।
ਮੰਨ ਲਓ ਕੋਈ ਮੈਨੂਫੈਕਚਰਿੰਗ ਪ੍ਰੋਬਲਮ ਹੋਵੇ ਤਾਂ ਕੰਪਨੀ ਸੁਣੂਗੀ, other spare part life time service ਅਸੀਂ ਦੇਵਾਂਗੇ।
ਜਾਣੀ ਤੁਹਾਡੀ ਗਾਹਾਂ ਕੰਪਨੀ ਸੁਣਵਾਈ ਹੁੰਦੀ ਹੈ ਜੀ?
ਬਿਲਕੁਲ ਜੀ, ਦੇਖੋ ਕੰਪਨੀ ਦਾ ਕੀ ਹੈ ਜੀ, ਉਹਨਾਂ ਨੇ ਮੈਨੂਫੈਕਚਰਿੰਗ ਦੀ ਗਾਰੰਟੀ ਦੇਣੀ ਹੈ।
ਠੀਕ। ਬਿਲਕੁਲ ਜੀ।
ਅਦਰ ਮੰਨ ਲਓ ਖੇਤ ਤੱਕ ਸਰਵਿਸ ਸਾਡੀ ਹੈ ਜੀ, ਉਹ ਸਾਡੀ ਜ਼ਿੰਮੇਵਾਰੀ ਹੈ। ਦੇਖੋ ਫਾਰਮਰ ਤੋਂ ਪੈਸੇ ਅਸੀਂ ਲੈਣੇ ਨੇ ਤਾਂ ਰਿਸਪੌਂਸਿਬਿਲਟੀ ਸਾਡੀ ਬਣਦੀ ਹੈ, ਨਾ ਕਿ ਮੰਨ ਲਓ ਫਿਰ ਕੰਪਨੀ ਦੀ।
ਬਿਲਕੁਲ, ਬਹੁਤ ਵਧੀਆ ਜੀ। ਬਿਲਕੁਲ ਜੀ। ਤੇ ਹੁਣ ਇਹ ਦੱਸੋ ਇਹਦਾ ਬੂਮ ਕਿੰਨੇ ਫੁੱਟ ਏਰੀਆ ਕਵਰ ਕਰਦਾ ਜੀ?
ਤੇ ਇਹ ਚਾਲੀ ਫੁੱਟ ਤੇ ਚਾਲੀ ਫੁੱਟ 'ਚ ਮਿਲ ਜਾਂਦਾ ਤੇ ਵੀਹ ਫੁੱਟ ਦੇ ਵਿੱਚ,
ਠੀਕ ਹੈ ਜੀ। ਠੀਕ ਹੈ, ਕੋਈ ਵੀ ਮਾਡਲ ਲੈ ਸਕਦੇ ਆ।
ਹਾਂ ਜਿਹੜਾ ਮਰਜ਼ੀ ਲੈ ਲਓ।
ਆ ਇਹਦਾ ਕੀ ਰੋਲ ਆ ਜੀ ਆ ਵੀਲ ਦਾ?
ਇਹ ਮੰਨ ਇਹ ਪਾਈਪ ਦਾ ਰੋਲ ਚੜ੍ਹਦਾ ਜੀ, ਜੇ ਮੰਨ ਲਓ ਗੰਨ ਨਾਲ ਵੀ ਤੁਸੀਂ ਯੂਜ਼ ਕਰਨਾ, ਇਹ ਵੀ ਸਾਰਾ ਆਟੋ ਇਹਦੇ ਵਿੱਚ ਤਿੰਨ ਸੌ ਮੀਟਰ ਪਾਈਪ ਚੜ੍ਹ ਜਾਂਦਾ।
ਓਕੇ, ਕਿੰਨੇ ਫੁੱਟ ਪਾਈਪ ਲੱਗ ਜੂ ਇਹ 'ਚ?
ਉਹ ਹਜ਼ਾਰ ਕੁ ਫੁੱਟ ਹੋ ਗਿਆ ਜੀ।
ਹਾਂ, ਮੰਨ ਲਓ ਇਹਨੂੰ ਇਕੱਠਾ ਕਰਨ ਲਈ ਆ ਪੈਡਲ ਲੱਗਿਆ ਵਾ, ਆਟੋ ਆ, ਇਹ ਕਲੱਚ ਲੱਗਿਆ ਵਾ, ਇਕੱਠਾ ਆਪੇ ਕਰੂਗਾ।
ਠੀਕ ਹੈ। ਕਲੱਚ, ਠੀਕ ਹੈ, ਠੀਕ ਹੈ ਜੀ। ਓਕੇ,
ਤੇ ਮੰਨ ਲਓ ਜੇ ਤੁਸੀਂ ਛੇ ਕਿੱਲਿਆਂ ਪਰ ਪਾਈਪ ਖੋਲੀ ਵੀ, ਉੱਥੋਂ ਗੰਨ ਬੰਦ ਕਰਤੀ, ਇਹ ਆਟੋ ਆ, ਸਾਰਾ ਆਪਣੇ ਆਪ ਹੋ ਜਾਊਗਾ, ਕੋਈ ਪਾਈਪ ਦਾ ਕੋਈ ਪ੍ਰੋਬਲਮ।
ਠੀਕ ਹੈ। ਪੈਪ ਫਟਣ ਦੀ ਦਿੱਕਤ ਨਹੀਂ ਹੈਗੀ ਕੋਈ। ਠੀਕ ਜੀ।
ਜਿਹੜੀ ਪਾਈਪ ਹੈ, ਪਾਈਪ ਦਵਾਂਗੇ ਦਸ ਐਮ ਐਮ ਦੀ ਕੋਰੀਆ ਦੀ।
ਮੇਡ ਇਨ ਕੋਰੀਆ, ਠੀਕ ਹੈ ਜੀ।
ਹਾਂ, ਮੇਡ ਇਨ ਕੋਰੀਆ, ਦਸ ਐਮ ਐਮ।
ਇਹਦਾ ਹੁਣ ਪੂਰੇ ਕੰਬੋ ਦਾ ਮਤਲਬ ਇਹ ਸੌ ਫੁੱਟ ਹਜ਼ਾਰ ਫੁੱਟ ਹੋ ਗਿਆ ਜੀ ਪੈਪ, ਚਾਲੀ ਫੁੱਟ ਇਹ, ਇਹਦਾ ਪ੍ਰਾਈਸ ਕੀ ਰਹੂਗਾ?
ਇਹਦਾ ਪ੍ਰਾਈਜ਼ ਰਹੂਗਾ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ, ਸੌ ਮੀਟਰ ਪਾਈਪ, ਗੰਨ, ਚਾਲੀ ਫੁੱਟ ਬੋਮ।
ਉਹ 'ਚ ਕੋਈ ਮਾਣ ਤਾਣ ਜੀ?
ਬਿਲਕੁਲ ਜੀ, ਕਰ ਦਾਂਗੇ ਜੀ, ਉਹ ਚੋਂ ਵੀ ਮਾਣ ਤਾਣ ਹੋ ਜਾਊਗਾ।
ਠੀਕ ਹੈ। ਤੇ ਹੋਰ ਕਿਹੜੇ ਮਾਡਲ ਆਉਂਦੀ ਆ? ਵੀਹ ਫੁੱਟ ਵਾਲੇ ਦਾ ਕੀ ਪ੍ਰਾਈਸ ਰਹੂਗਾ ਜੀ?
ਉਹਦਾ ਰਹੂਗਾ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਵਿਦ ਵਿਦ ਪੈਪ ਜੀ, ਆਹ ਵਾਲਾ ਵੀਲ ਵਾਲਾ।
ਹਾਂ ਹਾਂਜੀ,
ਜੇ ਨਹੀਂ ਲੈਣਾ ਕਿਸੇ ਨੇ, ਇਕੱਲਾ ਆਹ ਬੂਮ ਲੈਣਾ, ਉਹਦਾ ਹੀ ਫਿਰ
ਉਹ ਬਈ ਬਾਰਾਂ ਹਜ਼ਾਰ ਰੁਪਈਆ ਹੋਰ ਲੈਸ ਹੋ ਜਾਊਗਾ ਜੀ।
ਦੋਨਾਂ 'ਚ ਬਾਰਾਂ ਬਾਰਾਂ ਹਰ ਹਰ ਘੱਟ ਜੂਗਾ। ਠੀਕ ਹੈ ਜੀ। ਤੇ ਹਾਂਜੀ
ਤੇ ਜਿਹੜੀ ਇਹ ਟੈਂਕੀ ਹੈ ਜੀ, ਮੰਨ ਲਓ ਥ੍ਰੀ ਲੇਅਰ ਟੈਂਕੀ ਹੈ, ਟੈਂਪਰੇਚਰ ਮੇਨਟੇਨ ਰੱਖੂਗੀ, ਗਰਮੀ ਹੈ ਚਾਹੇ ਠੰਡ ਹੈ, ਜਿਸ ਟੈਂਪਰੇ ਮੰਨ ਲਓ ਮੌਕੇ ਤੇ ਪਾਣੀ ਦਾ ਟੈਂਪਰੇਚਰ ਹੈ, ਉਸੇ ਟੈਂਪਰੇਚਰ ਪਰ ਪਾਣੀ ਰਹੂਗਾ, ਚਾਹੇ ਤੁਸੀਂ ਇੱਕ ਹਫ਼ਤੇ ਬਾਅਦ ਚੱਕ ਲਿਓ ਇਹਨੂੰ।
ਜੀ ਜੀ ਠੀਕ ਹੈ, ਠੀਕ ਹੈ ਜੀ। ਵਾਹ
ਨਹੀਂ ਗਰਮੀ ਦੇ ਵਿੱਚ ਦਰਅਸਲ ਆਮ ਲੋਕਲ ਟੈਂਕੀਆਂ ਗਰਮ ਹੋ ਜਾਂਦੀਆਂ, ਦਵਾਈ ਖਰਾਬ ਕਰ ਦਿੰਦੀਆਂ।
ਜੀ ਜੀ।
ਮੰਨ ਲਓ ਇਹਦਾ ਇਹੋ ਜਿਹਾ ਕੋਈ ਫੰਕਸ਼ਨ ਨਹੀਂ।
ਛੇ ਸੌ ਲੀਟਰ ਦੀ ਹੈ ਜੀ ਇਹ?
ਇਹ ਛੇ ਸੌ ਲੀਟਰ। ਤੇ ਮੰਨ ਲਓ ਇਹਦਾ ਲੈਵਲ ਚੈੱਕ ਕਰਨਾ, ਦੇਖੋ ਮੈਪ ਲੱਗਿਆ ਵਾ, ਜਿੰਨਾ ਜਿੰਨਾ ਪਾਣੀ ਘਟੀ ਜਾਊਗਾ ਮੈਪ ਨੇ ਜਾਈ ਜਾਣਾ, ਤੁਹਾਨੂੰ ਇਹ ਵੀ ਲੈਵਲ ਦਿਖੂਗਾ।
ਠੀਕ ਹੈ ਜੀ। ਬਹੁਤ ਵਧੀਆ। ਆਹ ਫਿਲਟਰ ਦਿੱਤਾ ਹੋਇਆ ਜੀ।
ਜੇ ਅਦਰ ਤੁਸੀਂ ਡਾਇਰੈਕਟ ਪਾਣੀ ਪਾਉਣਾ, ਦੇਖੋ ਆਹ ਫੇਰ ਜਾਲੀ ਅੰਦਰ, ਠੀਕ ਆ ਜੀ।
ਠੀਕ ਹੈ ਜੀ।
ਮੰਨ ਲਓ ਇਹਦੇ ਨਾਲ ਫੇਰ ਕੋਈ ਕਚਰੇ ਦਾ ਕੋਈ ਮਸਲਾ ਹੀ ਨਹੀਂ। ਤੇ ਅੰਦਰੋਂ ਕੁਆਲਿਟੀ ਦੇਖ ਲਓ, ਮੋਟਰ ਲੱਗੀ ਆ ਪਾਣੀ ਘੋਲਣੇ ਵਾਲੀ ਤੇ ਲੈਵਲ ਲੱਗਿਆ ਵਾ ਜੀ।
ਓਕੇ ਜੀ, ਬਹੁਤ ਵਧੀਆ ਜੀ। ਉਹ ਦੂਆ ਆ ਗਈ ਬਾਲ ਜੀ, ਕਿੰਨਾ ਪਾਣੀ ਇਹ 'ਚ?
ਹਾਂ, ਬਾਲ ਲੱਗੀ ਆ ਲੈ, ਹਾਂ, ਪਾਣੀ ਲੈਵਲ ਵਾਲੀ।
ਠੀਕ ਹੈ, ਠੀਕ ਹੈ, ਬਹੁਤ ਵਧੀਆ। ਇਹ 'ਚ ਦਵਾਈ ਵਗੈਰਾ ਹੋ ਰਹੀ ਇਹ 'ਚ ਪਾਊਗੀ ਸਿੱਧੀ?
ਹਾਂ, ਇਹਦੇ ਵਿੱਚ ਪਾ ਲਓ ਜੀ ਸਿੱਧੀ, ਵੱਡਾ ਫਿਲਟਰ ਤਾਂ ਹੀ ਲਾਇਆ ਵਾ ਜੀ, ਵੀ ਮੰਨ ਲਓ ਜਿੱਕਣ ਮਰਜ਼ੀ ਇਹਦੇ ਵਿੱਚ ਪਾ ਕੇ ਪਾਣੀ ਪਾਈ ਜਾਓ।
ਠੀਕ ਹੈ, ਠੀਕ ਹੈ। ਇੱਕ ਜਿਹੜਾ ਮਤਲਬ ਗਨ ਸਿਸਟਮ ਆਉਂਦਾ ਰੋਟੇਟ ਕਰਨ ਵਾਲਾ ਜੀ, ਠੀਕ ਆ, ਉਹ ਵੀ ਹੈਗਾ ਜੀ।
ਹਰ ਰੋਟੇਟ ਗੰਨ ਆਉਂਦੀ ਆ ਜੀ, ਉਹ ਆਪਣੇ ਕੋਲ। ਹਾਂਜੀ, ਉਹ ਵੀ ਹੈਗਾ ਜੀ, ਆ ਜਾਓ ਉਹ ਵੀ ਦਿਖਾ ਦੂੰਗਾ।
ਆ ਗਿਆ ਜੀ ਆਪਣਾ ਰੋਟੇਟ ਵਾਲਾ।
ਹਾਂਜੀ, ਇਹ ਰੋਟੇਟ ਗੰਨ ਆ ਗਈ,
ਇਹ ਕਿੰਨਾ ਏਰੀਆ ਕਵਰ ਕਰਦਾ ਜੀ?
ਇਹ ਵੀ ਚਾਲੀ ਫੁੱਟ ਜੀ।
ਠੀਕ ਹੈ ਜੀ। ਹੁਣ ਜਿਵੇਂ ਇਹਦਾ ਆਪਸ਼ਨ ਵੀ ਹੁੰਦੀ ਆ ਹੌਲੀ ਤੇਜ਼ ਕਰਨ ਦੀ ਜਾਂ ਫਿਕਸ ਰਹਿੰਦਾ ਇਹ?
ਮੰਨ ਲਓ ਨਹੀਂ, ਬਿਲਕੁਲ ਜੀ, ਉਹ 'ਚ ਵੀ ਆਪਸ਼ਨ ਹੈ। ਤੇ ਮੰਨ ਲਓ ਸਪੀਡ ਜਿੰਨੀ ਤੁਸੀਂ ਕਰਨੀ ਆ ਉਨੀ ਕਰ ਸਕਦੇ ਹੋ।
ਠੀਕ ਹੈ,
ਜੇ ਇੱਕ ਮੰਨ ਲਓ ਗੰਨ ਰੋਕਣੀ ਹੈ ਇੱਕ, ਫਿਰ ਵੀ ਰੁਕ ਜੂਗੀ, ਜੇ ਲਾਸਟ 'ਚ ਜਾ ਕੇ ਤਾਂ ਇੱਕ ਚੱਲਦੀ ਰਹਿ ਜੂਗੀ।
ਠੀਕ ਆ,
ਚਾਲੀ ਫੁੱਟ ਕਵਰ ਕਰੂਗੀ ਪਾਈਪ ਗੰਨ, ਇਹ 'ਚ ਵੀ ਕੰਬੋ ਸੇਮ ਹੈ ਜੀ।
ਸੇਮ ਆ ਜੀ। ਬਾਕੀ ਸਿਸਟਮ ਸਾਰਾ ਪੰਪ ਵਗੈਰਾ ਸਾਰਾ ਸੇਮ ਰਹੂਗਾ ਜੀ।
ਹਾਂ, ਬਿਲਕੁਲ ਸੇਮ ਹੈ ਜੀ, ਸੇਮ।
ਇਹਦਾ ਪ੍ਰਾਈਸ ਕਿੰਨਾ ਰਹੂਗਾ ਜੀ?
ਇਹਦਾ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ ਕੰਪ ਕੰਪਲੀਟ ਜੀ।
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਆ ਜੀ, ਜਿਵੇਂ ਦਾ ਹੈਗਾ ਜੀ ਇਹ। ਠੀਕ ਆ। ਸਬਸਿਡੀ ਹੁਣ ਜਿਹਨਾਂ ਨੂੰ ਨਿਕਲੀ ਹੋਈ ਆ, ਉਹਦੇ ਬਾਅਦ ਸਬਸਿਡੀ ਕਿੰਨੀ ਮਿਲੂਗੀ ਆਪਾਂ ਨੂੰ?
ਸਬਸਿਡੀ ਮਿਲੂਗੀ ਜੀ, ਦੇਖੋ ਸਮੈਮ ਸਕੀਮ ਦੇ ਅਧੀਨ ਬਿਆਲੀ ਤੋਂ ਤਰਤਾਲੀ ਹਜ਼ਾਰ ਰੁਪਈਆ।
ਠੀਕ,
ਤੁਸੀਂ ਇਹਦੀ ਸਬਸਿਡੀ ਬਾਗਬਾਨੀ ਡਿਪਾਰਟਮੈਂਟ ਤੋਂ ਵੀ ਲੈ ਸਕਦੇ ਹੋ, ਉੱਥੇ ਵੀ ਲਗਭਗ ਲੇਡੀਜ਼ ਨੂੰ ਹੈਗੀ ਆ ਚਾਲੀ ਕੁ ਹਜ਼ਾਰ ਰੁਪਈਆ, ਜੈਂਟਸ ਨੂੰ ਤੀਹ ਹਜ਼ਾਰ ਰੁਪਈਆ।
ਉਹਦੀ ਕਿੰਨੀ ਆ? ਉਹਦੀ ਵੀ ਇੰਨੀ ਹੋਈ? ਠੀਕ ਹੈ ਜੀ। ਹੁਣ ਜਿਨ੍ਹਾਂ ਨੇ ਮਤਲਬ ਸਬਸਿਡੀ ਨਿਕਲੀ ਆ ਜਾਂ ਨਹੀਂ ਨਿਕਲੀ, ਲੋਨ ਵਗੈਰਾ ਦੀ ਸਬ ਹੈਗੀ ਆ ਫੈਸਿਲਿਟੀ, ਉਹ ਤੁਹਾਡੇ ਥਰੂ ਹੋ ਜੂਗੀ ਜੀ।
ਬਿਲਕੁਲ ਜੀ, ਸਬ ਲੋਨ ਸੁਵਿਧਾ ਵੀ ਪਾਸ ਆ ਜੀ, ਬਿਲਕੁਲ ਜੀ, ਉਹ ਕਰਾ ਦਾਂਗੇ।
ਠੀਕ ਹੈ। ਕਿੱਥੇ ਜਾਣੀ ਡਿਲੀਵਰੀ ਕਰਨੀ ਹੋਈ, ਉਹ ਵੀ ਹੋ ਜੂਗੀ ਕਿਸੇ ਦੇ ਮੰਗਵਾਉਣਾ ਹੋਇਆ?
ਹਾਂ ਜੀ, ਚਲੋ ਕੋਈ ਗੱਲ ਨਹੀਂ, ਤੁਹਾਡੇ ਵੀਡੀਓ ਦੇ ਮਾਧਿਅਮ ਰਾਹੀਂ ਜੇ ਕੋਈ ਜੁੜੂਗਾ ਤਾਂ ਜੀ ਕੋਈ ਗੱਲ ਨਹੀਂ, ਪਹੁੰਚ ਫ੍ਰੀ ਕਰ ਦਾਂਗੇ।
ਠੀਕ ਹੈ, ਅਤੇ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਹੈਗਾ ਜੀ ਆਪਣਾ ਸਤਾਨਵੇਂ ਅੱਠ ਸੌ ਦਸ ਵੀਹ ਤਿੰਨ ਸੌ ਤੀਹ, ਸਰਹੰਦ ਅਨਾਜ ਮੰਡੀ ਆਪਣਾ ਦਫ਼ਤਰ ਹੈ ਜੀ ਅਤੇ ਚਮਕੌਰ ਸਾਹਿਬ ਵੀ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਅਤੇ ਇੱਕ ਚਮਕੌਰ ਸਾਹਿਬ ਵੀ ਹੈਗੀ ਬ੍ਰਾਂਚ ਆਪਣੀ, ਉੱਥੇ ਵੀ ਡਿਲੀਵਰੀ ਮਿਲ ਜੂਗਾ।
ਹਾਂ ਬਿਲਕੁਲ ਜੀ।
ਅਤੇ ਬਾਕੀ ਕਰ ਲਿਓ ਜੀ ਸਬਸਿਡੀ ਜਿਨ੍ਹਾਂ ਨੂੰ ਆਈ ਆ, ਬਹੁਤ ਵਧੀਆ ਮੌਕਾ ਹੈ ਅਤੇ ਪ੍ਰੋ ਵਧੀਆ ਕੰਪਨੀ ਆ ਜੀ। ਬਾਕੀ ਸਾਰੀ ਰਿਸਪੋਂਸੀਬਿਲਿਟੀ ਇਹਨਾਂ ਦੀ ਵੀ ਹੋਏਗੀ ਅਤੇ ਆਪਾਂ ਵੀ ਲਵਾਂਗੇ ਪੂਰੀ ਰਿਸਪੋਂਸੀਬਿਲਿਟੀ।
ਨਾ ਸਪੇਅਰ ਪਾਰਟ ਜੀ ਏ ਟੂ ਜ਼ੈਡ ਸਾਡੇ ਕੋਲ ਅਲਮਾਰੀਆਂ 'ਚ ਪਿਆ ਜੀ ਉਰੇ।
ਠੀਕ ਹੈ।
ਸਪੇਅਰ ਪਾਰਟ ਦੀ ਮੰਨ ਲਓ ਵੀ ਬੇਫਿਕਰ ਰਹੇ ਜੀ ਫਾਰਮਰ, ਏ ਟੂ ਜ਼ੈਡ ਦਵਾਂਗੇ।
ਠੀਕ ਹੈ ਜੀ। ਜੀ ਜੀ। ਪਹਿਲੀ ਗੱਲ ਤਾਂ ਲੋੜ ਹੀ ਨਹੀਂ ਪੈਂਦੀ, ਕੋਈ ਵੀ ਗਨ ਸਪੇਅਰ ਪਾਰਟ ਦੀ, ਫਿਲਟਰ ਵਗੈਰਾ ਦੀ, ਸਾਰਾ ਤੁਹਾਨੂੰ ਉਰੇ ਮਿਲੂਗਾ।
ਹਾਂਜੀ, ਮੰਨ ਲਓ ਲੋੜ ਹੀ ਨਹੀਂ ਪੈਂਦੀ।
ਪਹੁੰਚ ਵੀ ਹੋ ਜੂਗੀ ਤੁਹਾਡੀ, ਜੇ ਦੂਰ ਆ ਤੁਸੀਂ ਮੰਗਾਇਆ ਤੁਹਾਨੂੰ ਕੋਰੀਅਰ ਰਾਹੀਂ ਵੀ ਮਿਲ ਜੂਗਾ। ਠੀਕ ਹੈ ਜੀ। ਬਾਕੀ ਪੂਰੀ ਰਿਸਪੋਂਸੀਬਿਲਿਟੀ ਹੋਏਗੀ ਆਪਣੀ ਸਾਰੇ ਪ੍ਰੋਡਕਟ ਦੀ। ਅਤੇ ਕੋਈ ਵੀ ਇਨਕੁਆਰੀ ਹੋਈ, ਬਾਕੀ ਨੰਬਰ ਥੱਲੇ ਚੱਲਦੇ ਹੀ ਆ, ਉਹਨਾਂ 'ਤੇ ਫੋਨ ਕਰ ਲਿਓ ਜਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।